ਕੋਲੇ ਇਸ ਡਿਜ਼ਾਈਨ ਵਿੱਚ ਵੀ ਚਾਰ ਕਲਰ ਨੇ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਜੀ, ਪਿਓਰ ਦੁਪੱਟੇ ਨਾਲ। ਕੱਟ ਵਰਕ ਦੇ ਪੈਚ ਵਰਕ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣਾ ਪੈਚ ਪ੍ਰਿੰਟ ਲੱਗਿਆ ਹੈ ਜੀ। ਬਹੁਤ ਸੋਹਣੇ ਜਰੀ ਦੇ ਹੈਂਡ ਵਰਕ ਦੇ ਸੂਟ ਨੇ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਆਲ ਓਵਰ ਸੂਟ ਆ ਮਸਲੀਨ ਦੇ ਵਿੱਚ। ਕਲਰ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਈ ਕਲਰ ਨੇ ਆਪਣੇ ਕੋਲ। ਜਿਹੜੀਆਂ ਸਾਡੀਆਂ ਭੈਣਾਂ ਪੇਮੈਂਟ ਆਨਲਾਈਨ ਕਰਨੀਆਂ, ਉਹਨਾਂ ਲਈ ਆਫਰ ਗਿਫਟ ਆ ਜੀ ਏਅਰਿੰਗ ਦਾ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਲਾਈਟ ਕਲਰ ਦੇ ਸੂਟ ਲੈ ਕੇ ਆਏ ਸਾਡੀਆਂ ਬੀਬੀਆਂ ਮਾਤਾ ਲਈ, ਬਹੁਤ ਸੋਹਣੇ ਨਾਲ ਦੇ ਵਰਕ ਵਾਲੇ ਸੂਟ ਨੇ ਜੀ। ਇਦਾਂ ਦੇ ਸੂਟ ਕਈ ਵਾਰੀ ਨਹੀਂ ਮਿਲਦੇ, ਬਹੁਤ ਘੱਟ ਪ੍ਰਾਈਸ ਲੈ ਕੇ ਆਏ। ਰੱਖੜੀ ਤੇ ਤੁਸੀਂ ਇਹ ਸੂਟ ਬੁੱਕ ਕਰ ਸਕਦੇ ਹੋ ਕਿਸੇ ਵੀ ਆਪਣੇ ਭੈਣ ਭਾਈ ਨੂੰ। ਪੈਚ ਵਰਕ ਦੇ ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ। ਡਬਲ ਦੇਖੋ, ਪੈਚ ਵਰਕ ਦਾ ਕੰਮ ਹੋਇਆ, ਲੈਸ ਦਾ ਕੰਮ ਵੀ ਹੋਇਆ, ਨਾਲ ਕੰਟਰਾਸਟ ਦਾ ਬਣਿਆ ਹੋਇਆ ਬਾਟਮ ਦਾ ਫਰੋਜੀ ਕਲਰ ਦਾ। ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਅੱਜ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ। ਪਿਛਲੇ ਸ਼ੁੱਕਰਵਾਰ ਆਪਾਂ ਨੇ ਵੀਡੀਓ ਨਹੀਂ ਪਾਈ, ਇਸ ਕਰਕੇ ਬਿਜ਼ੀ ਸੀਗੀ। ਤੁਸੀਂ ਇਸ ਵਾਰ ਸੂਟ ਖਰੀਦ ਸਕਦੇ ਹੋ ਰੱਖੜੀ ਤੇ ਤਿਉਹਾਰ ਤੇ। ਜੇਕਰ ਕੋਈ ਵੀ ਤੁਹਾਨੂੰ ਪਸੰਦ ਆ ਤਾਂ ਸਿਲੈਕਟ ਕਰ ਸਕਦੇ ਹੋ। ਜਿਹੜੇ ਸਾਡੇ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਆਪਣੇ ਕਿਸੇ ਦਾ ਰਿਸ਼ਤੇ ਭੈਣ ਭਾਈ ਨੂੰ ਸਾਡੇ ਨਾਲ ਸੰਪਰਕ ਕਰਕੇ ਸੂਟ ਤੁਸੀਂ ਭੇਜ ਸਕਦੇ ਹੋਗੇ। ਵੀਡੀਓ ਵਿੱਚ ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਜੀ। WhatsApp number ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋਗੇ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸ਼ਿਪਿੰਗ ਚਾਰਜ ਫ੍ਰੀ ਹੋਊਗਾ, ਕੈਸ਼ ਔਨ ਡਿਲੀਵਰੀ ਹੈਗੀ ਆ। ਕਾਟਨ ਦੇ ਸੂਟਾਂ ਤੋਂ ਵੀਡੀਓ ਸ਼ੁਰੂ ਕਰਾਂਗੇ। ਪ੍ਰਿੰਟ ਸੂਟ ਨੇ ਆਪਣੇ ਕੋਲੇ ਆਲ ਓਵਰ ਕਾਟਨ 'ਚ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਆਲ ਓਵਰ ਸੂਟ ਆ ਜੀ, ਨਾਲ ਕਾਟਨ ਦੀ ਦੁਪੱਟੇ ਨੇ। ਪ੍ਰਾਈਜ਼ ਹੈਗਾ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਪ੍ਰਾਈਜ਼, ਬਹੁਤ ਘੱਟ ਪ੍ਰਾਈਜ਼ ਲੈ ਕੇ ਆਏ। ਰੱਖੜੀ ਤੇ ਤੁਸੀਂ ਇਹ ਸੂਟ ਬੁੱਕ ਕਰ ਸਕਦੇ ਹੋ ਕਿਸੇ ਵੀ ਆਪਣੇ ਭੈਣ ਭਾਈ ਨੂੰ, ਭੈਣਾਂ ਨੂੰ ਤੁਸੀਂ ਸੂਟ ਦੇਣੇ ਨੇ, ਇਸ ਤਰ੍ਹਾਂ ਦੇ ਸੂਟ ਤੁਸੀਂ ਸਿਲੈਕਟ ਕਰ ਸਕਦੇ ਹੋ। ਪਿਓਰ ਕਾਟਨ ਦੇ ਵਿੱਚ ਕੱਪੜਾ ਜੀ, ਆਲ ਓਵਰ ਸੂਟ ਨੇ ਪਿਓਰ ਕਾਟਨ ਦੇ ਵਿੱਚ, ਸਾਢੇ ਪੰਜ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਕਈ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਕਾਟਨ ਦੀ ਪ੍ਰਿੰਟ ਦੁਪੱਟੇ ਨੇ, ਸਾਈਡ ਤੇ ਲੈਸ ਲੱਗੀ ਹੋਈ ਹੈਗੀ। ਬਹੁਤ ਸੋਹਣੇ ਦੁਪੱਟੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ। ਪਿਓਰ ਕਾਟਨ ਦੇ ਵਿੱਚ ਸੂਟ ਨੇ, ਪਿਓਰ ਕਾਟਨ ਦੇ ਵਿੱਚ ਸੂਟ ਨੇ ਜੀ। ਬਹੁਤ ਸੋਹਣੀ ਵੈਰਾਈਟੀ ਹੈਗੀ, ਸਾਢੇ ਪੰਜ ਸੌ ਰੇਟ। ਵਾਈਨ ਸ਼ੇਡ ਆ ਗਈ ਆਪਣੇ ਕੋਲੇ, ਕਲਰ ਬਹੁਤ ਪਿਆਰੇ ਨੇ। ਗ੍ਰੇ ਕਲਰ ਆ ਗਿਆ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਲੈਸ ਲਾ ਕੇ ਬਹੁਤ ਸੋਹਣੇ ਸੂਟ ਤਿਆਰ ਹੋਣਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਵੀ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਸਕਿਨ ਕਲਰ। ਇਹ ਸਾਰੇ ਕਲਰ ਨੇ। ਪੰਜ ਸੌ ਪ੍ਰਾਈਸ, ਸਾਢੇ ਪੰਜ ਸੌ ਰੇਟ ਆ ਜੀ। ਪ੍ਰਿੰਟ ਦੁਪੱਟਿਆਂ ਨਾਲ ਆਲ ਓਵਰ ਸੂਟ ਨੇ, ਪ੍ਰਿੰਟ ਬਹੁਤ ਸੋਹਣੇ ਡਿਜ਼ਾਈਨ ਦੇ। ਪਿਓਰ ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ all over, all over pure cambric cotton ਦੇ ਸੂਟ ਆ ਜੀ, ਨਾਲ ਪਿਓਰ ਦਾ ਦੁਪੱਟਾ। ਪ੍ਰਾਈਜ਼ ਹੈਗਾ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਰੇਟ ਹੈ ਜੀ। ਜਿਹੜੀਆਂ ਸਾਡੀਆਂ ਭੈਣਾਂ ਪੇਮੈਂਟ ਆਨਲਾਈਨ ਕਰਨੀਆਂ, ਰੱਖੜੀ ਤੇ ਆਫਰ ਆ, ਉਹਨਾਂ ਨੂੰ ਟੌਪਸ ਫ੍ਰੀ ਦੇਵਾਂਗੇ। ਜਿਹੜੀਆਂ ਸਾਡੀਆਂ ਭੈਣਾਂ ਪੇਮੈਂਟ ਆਨਲਾਈਨ ਕਰਨੀਆਂ, ਉਹਨਾਂ ਨੂੰ ਟੌਪਸ ਫ੍ਰੀ ਗਿਫਟ ਦੇਵਾਂਗੇ। ਇਹ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ ਵੀ ਚਾਰ ਕਲਰ ਨੇ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਜੀ, ਪਿਓਰ ਦੁਪੱਟੇ ਨਾਲ, ਸਾਢੇ ਛੇ ਸੌ ਰੇਟ, ਸਾਢੇ ਛੇ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਪ੍ਰਿੰਟ ਸੂਟ ਨੇ ਆਪਣੇ ਕੋਲੇ।
ਨੇਵੀ ਬਲੂ ਕਲਰ ਆ ਗਿਆ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਆਲ ਓਵਰ ਪੰਜ ਮੀਟਰ ਦੀ ਕੱਟ ਵਾਲੇ ਸੂਟ ਨੇ ਜੀ, ਨਾਲ ਪਿਓਰ ਦੇ ਦੁਪੱਟੇ ਨੇ। ਮਹਿਰੂਨ ਕਲਰ, ਸਾਢੇ ਛੇ ਸੌ ਰੇਟ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਇਸ ਵਿੱਚ। ਚਿਕਨ ਦੀ ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਚਿਕਨ ਦੀ ਕਢਾਈ ਵਾਲੇ ਸੂਟ ਨੇ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ, ਢਾਈ ਮੀਟਰ ਦੇ ਨਾਲ ਤੁਹਾਨੂੰ ਦੁਪੱਟਾ ਮਿਲੂ ਕਾਟਨ ਦਾ। ਕਾਟਨ ਦੇ ਢਾਈ ਮੀਟਰ ਦੇ ਦੁਪੱਟੇ ਨੇ ਜੀ। ਪਿਓਰ ਕਾਟਨ ਦੇ ਵਿੱਚ ਸੂਟ ਨੇ, ਚਿਕਨ ਵਰਕ ਦੇ ਵਿੱਚ। ਸ਼ਰਟ ਸਾਰੀ ਤੁਹਾਨੂੰ ਚਿਕਨ ਵਰਕ ਦੀ ਮਿਲੂ। ਤਿੰਨ ਕਲਰ ਦਿਖਾਵਾਂਗੇ। ਸੱਤ ਸੌ ਪਚਾਨਵੇਂ ਪ੍ਰਾਈਜ਼ ਆ। ਪਿਓਰ ਕਾਟਨ ਦੇ ਵਿੱਚ ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਪਹਿਲਾਂ ਅਸੀਂ ਲੈਮਨ ਕਲਰ, ਇਹ ਆ ਗਿਆ ਆਪਣੇ ਕੋਲੇ ਪੀਚ ਕਲਰ। ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ, ਢਾਈ ਮੀਟਰ ਦੀ ਨਾਲ ਕਾਟਨ ਦੇ ਦੁਪੱਟੇ ਲੱਗੇ ਹੋਏ ਨੇ। ਗ੍ਰੇ ਕਲਰ ਆ ਗਿਆ ਜੀ। ਤਿੰਨ ਕਲਰ ਨੇ, ਸੱਤ ਸੌ ਪਚਾਨਵੇਂ ਪ੍ਰਾਈਜ਼ ਇਹਨਾਂ ਸੂਟਾਂ ਦਾ। ਕੱਟ ਵਰਕ ਦੇ ਪੈਚ ਵਰਕ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣਾ ਪੈਚ ਪ੍ਰਿੰਟ ਲੱਗਿਆ ਹੈ ਜੀ। ਕੱਟ ਵਰਕ ਬਣਿਆ ਹੋਇਆ, ਉੱਪਰ ਨੀਚੇ ਫਲਾਵਰ ਬਣੇ ਹੋਏ ਨੇ। ਇਹ ਕੱਪੜਾ ਹੈਗਾ ਆਪਣੇ ਕੋਲੇ ਮਸਲੀਨ 'ਚ, ਮਸਲੀਨ ਸਿਲਕ ਦਾ ਆਲ ਓਵਰ ਸੂਟ ਆ ਜੀ, ਨਾਲ ਮਸਲੀਨ ਦਾ ਹੀ ਦੁਪੱਟਾ ਹੈਗਾ। ਲਾਈਨਿੰਗ ਲਾ ਕੇ ਸੂਟ ਬਣਨਗੇ। ਲਾਈਨਿੰਗ ਤੁਸੀਂ ਇਕੱਲੀ ਸ਼ਰਟ ਤੇ ਲਗਾ ਸਕਦੇ ਹੋਗੇ। ਫੋਰ ਸਾਈਡ ਲੈਸ ਲੱਗੀ ਹੋਈ ਹੈ। ਸਾਢੇ ਅੱਠ ਸੌ ਪ੍ਰਾਈਜ਼ ਆ, ਸਾਢੇ ਅੱਠ ਸੌ ਪ੍ਰਾਈਜ਼ ਆ ਜੀ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ, ਫਰੰਟ ਤੇ ਸਾਰਾ ਪੈਚ ਦਾ ਕੰਮ ਹੋਇਆ ਹੈਗਾ। ਮਸਲੀਨ 'ਚ ਆਪਣੇ ਕੋਲੇ ਸੂਟ ਨੇ ਜੀ, ਸਾਢੇ ਅੱਠ ਸੌ ਰੇਟ। ਕਲਰ ਤੁਹਾਨੂੰ ਕਈ ਦਿਖਾਵਾਂਗੇ। ਸਾਢੇ ਅੱਠ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਆਫਰ ਹੈਗੀ ਆ ਜਿਹੜੇ ਕਸਟਮਰ ਪੇਮੈਂਟ ਆਨਲਾਈਨ ਕਰਨਗੇ ਉਹਨਾਂ ਲਈ, ਉਹਨਾਂ ਲਈ ਆਫਰ ਆ ਜੀ। ਤੁਹਾਨੂੰ ਗਿਫਟ ਫ੍ਰੀ ਦੇਵਾਂਗੇ ਜਿਹੜੇ ਕਸਟਮਰ ਪੇਮੈਂਟ ਆਨਲਾਈਨ ਕਰਨਗੇ। ਪੇਮੈਂਟ ਪੈਰਟ ਕਲਰ ਆ ਗਿਆ ਆਪਣੇ ਕੋਲੇ। ਪਹਿਲਾਂ ਤੁਹਾਨੂੰ ਦਿਖਾਇਆ ਸੀ ਵਾਈਨ ਸ਼ੇਡ, ਇਹ ਆ ਗਿਆ ਪੈਰਟ ਕਲਰ। ਕਲਰ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਰੇਟ ਸਿਰਫ ਸਾਢੇ ਅੱਠ ਸੌ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਮਸਲੀਨ ਦੇ ਸੂਟ ਆ, ਮਸਲੀਨ ਦੇ ਦੁਪੱਟੇ ਨੇ। ਜਰੀ ਦੇ ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਜਰੀ ਦੇ ਹੈਂਡ ਵਰਕ ਦੇ ਸੂਟ ਨੇ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਆਲ ਓਵਰ ਸੂਟ ਆ ਮਸਲੀਨ ਦੇ ਵਿੱਚ। ਇਹ ਪਾਰਟੀ ਵੇਅਰ ਸੂਟ ਨੇ, ਲਾਈਨਿੰਗ ਲਾ ਕੇ ਤਿਆਰ ਹੋਣਗੇ। ਪਹਿਲਾਂ ਤੁਸੀਂ ਦੁਪੱਟਾ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਸੂਟ ਦਿਖਾਵਾਂਗੇ। ਦੁਪੱਟੇ ਤੇ ਫੋਰ ਸਾਈਡ ਵਰਕ ਵੀ ਕਰਿਆ ਹੋਇਆ, ਲੈਸ ਵੀ ਲੱਗੀ ਹੋਈ, ਮਸਲੀਨ ਦੇ ਵਿੱਚ ਹੀ ਦੁਪੱਟਾ ਜੀ, ਮਸਲੀਨ ਦੇ ਵਿੱਚ ਹੀ ਸੂਟ ਆ। ਫਰੰਟ ਤੇ ਬਹੁਤ ਸੋਹਣਾ ਵਰਕ ਮਿਲੂਗਾ, ਬਾਜੂ ਤੇ ਮੂਹਰੀ ਤੇ। ਪ੍ਰਾਈਜ਼ ਹੈਗਾ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਜ਼ ਹੈ ਜੀ। ਪਹਿਲਾਂ ਤੁਸੀਂ ਫਰੰਟ ਵਰਕ ਦੇਖੋ, ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਬਾਜੂ ਮੂਹਰੀ ਦਾ ਵਰਕ। ਫੈਂਸੀ ਸੂਟ ਨੇ, ਪਾਰਟੀ ਵੇਅਰ ਸੂਟ ਆ, ਤੁਸੀਂ ਕਿਸੇ ਦੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਕਲਰ ਤੁਹਾਨੂੰ ਕਈ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪ੍ਰਾਈਜ਼ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ ਕਲਰ ਸੀ ਗ੍ਰੀਨ ਕਲਰ, ਬਹੁਤ ਪਿਆਰਾ ਕਲਰ ਹੈ। ਨਾਲ ਦੁਪੱਟੇ ਇਹਨਾਂ ਦੇ ਢਾਈ ਮੀਟਰ ਵਾਂਗੂ, ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ।
ਇਹ ਦੇਖੋ ਤੁਸੀਂ, ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ, ਸਿਰਫ ਸਾਢੇ ਨੌ ਸੌ ਰੇਟ। ਹੈਂਡ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਪਾਰਟੀ ਵੇਅਰ। ਮਜੈਂਟਾ ਕਲਰ ਆ ਗਿਆ, ਡਾਰਕ ਲਵੈਂਡਰ ਕਲਰ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਈ ਕਲਰ ਨੇ ਆਪਣੇ ਕੋਲੇ। ਪੀਚ ਕਲਰ, ਪੀਚ ਕਲਰ ਵੀ ਬਹੁਤ ਪਿਆਰਾ ਕਲਰ ਹੈ। ਵਾਈਨ ਸ਼ੇਡ ਕਲਰ, ਛੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਪ੍ਰਾਈਸ ਸਿਰਫ ਸਾਢੇ ਨੌ ਸੌ। ਲਾਈਟ ਕਲਰ ਦੇ ਸੂਟ ਲੈ ਕੇ ਆਏ ਸਾਡੀਆਂ ਬੀਬੀਆਂ ਮਾਤਾ ਲਈ। ਬਹੁਤ ਸੋਹਣੇ ਨਾਲ ਦੇ ਵਰਕ ਵਾਲੇ ਸੂਟ ਨੇ ਜੀ। ਇਦਾਂ ਦੇ ਸੂਟ ਕਈ ਵਾਰੀ ਨਹੀਂ ਮਿਲਦੇ। ਅਸੀਂ ਲੈ ਕੇ ਆਏ ਤੁਹਾਡੇ ਲਈ ਪਿਓਰ ਦੁਪੱਟੇ 'ਚ। ਪਿਓਰ ਦੁਪੱਟੇ ਨਾਲ ਲੈ ਕੇ ਆਏ ਸਵਾ ਦੋ ਮੀਟਰ ਦਾ ਦੁਪੱਟਾ, ਆਲ ਓਵਰ ਸੂਟ ਨੇ, ਨਾਲ ਦਾ ਬਿਲਕੁਲ ਧਾਗੇ ਦਾ ਵਰਕ ਕਰਿਆ ਹੈ, ਧਾਗੇ ਦਾ ਬਹੁਤ ਸੋਹਣਾ ਵਰਕ ਬਣਿਆ ਹੈ ਜੀ। ਮਸਲੀਨ 'ਚ ਕੱਪੜਾ, ਲਾਈਨਿੰਗ ਲਾ ਕੇ ਸੂਟ ਤਿਆਰ ਹੋ, ਕੱਲੀ ਸ਼ਰਟ ਤੇ ਲਾਈਨਿੰਗ ਲਾ ਸਕਦੇ ਹੋ ਤੁਸੀਂ। ਪ੍ਰਾਈਜ਼ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਜ਼ ਹੈ ਜੀ। ਚਾਰ ਕਲਰ ਨੇ ਆਪਣੇ ਕੋਲੇ। ਪਹਿਲਾਂ ਲਾਈਟ ਸਕਿਨ, ਡਾਰਕ ਸਕਿਨ ਵੀ ਦਿਖਾਵਾਂਗੇ ਤੁਹਾਨੂੰ। ਇਹ ਆਪਣੇ ਕੋਲ ਲਾਈਟ ਸਕਿਨ ਕਲਰ ਆ। ਬਹੁਤ ਸੋਹਣੇ ਰੱਖੜੀ ਦੇ ਸੂਟ ਨੇ, ਜਿਨ੍ਹਾਂ ਨੇ ਸਾਡੀਆਂ ਮਾਤਾ ਭੈਣਾਂ ਨੂੰ, ਬੀਬੀਆਂ ਨੂੰ ਸੂਟ ਦੇਣੇ ਨੇ, ਸਾਡੇ ਕੋਲੋਂ ਸਿਲੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਬਹੁਤ ਸੋਹਣੇ ਸੂਟ ਨੇ, ਫੁੱਲ ਪਿਓਰ ਦੇ ਦੁਪੱਟੇ ਨਾਲ ਆਲ ਓਵਰ ਸੂਟ ਨੇ। ਗ੍ਰੇ ਕਲਰ ਆ ਗਿਆ ਜੀ, ਇਹ ਹੈਗਾ ਡਾਰਕ ਸਕਿਨ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਦੁਪੱਟੇ ਉੱਪਰ ਵੀ ਵਰਕ ਮਿਲੂਗਾ, ਬਿਲਕੁਲ ਨਾਲ ਸੇਮ ਧਾਗੇ ਦਾ ਵਰਕ ਬਣਿਆ ਹੈ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਕਲਰ ਵੀ ਆਪਣੇ ਕੋਲ ਬਹੁਤ ਪਿਆਰਾ ਕਲਰ ਹੈ, ਸਾਢੇ ਨੌ ਸੌ ਰੇਟ। ਪੈਚ ਵਰਕ ਦੇ ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ। ਡਬਲ ਦੇਖੋ ਪੈਚ ਵਰਕ ਦਾ ਕੰਮ ਕਰਿਆ ਹੋਇਆ, ਲੈਸ ਦਾ ਕੰਮ ਵੀ ਹੋਇਆ, ਨਾਲ ਕੰਟਰਾਸਟ ਦਾ ਬਣਿਆ ਹੋਇਆ ਬਾਟਮ ਦਾ ਫਰੋਜੀ ਕਲਰ ਦਾ। ਜਦੋਂ ਤੁਹਾਨੂੰ ਦੁਪੱਟਾ ਦਿਖਾਉਂਦੇ, ਦੁਪੱਟਾ ਹੀ ਬਹੁਤ ਸੋਹਣਾ ਹੈ, ਮਸਲੀਨ ਦਾ ਦੁਪੱਟਾ। ਦੁਪੱਟੇ ਵਿੱਚ ਵੀ ਪੈਚ ਇਸ ਤਰ੍ਹਾਂ ਦਾ ਬਣਿਆ ਹੋਇਆ, ਬਹੁਤ ਸੋਹਣੇ ਡਬਲ ਪੈਚ ਬਣੇ ਹੋਏ ਨੇ। ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਆ। ਪ੍ਰਾਈਜ਼ ਹੈਗਾ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ। ਇਹ ਹੈਗਾ ਆਪਣੇ ਕੋਲੇ ਮਸਲੀਨ 'ਚ, ਪਿਓਰ ਮਸਲੀਨ ਦੀ ਸ਼ਰਟ ਲੱਗੀ ਹੋਈ ਹੈ ਜੀ। ਜਦੋਂ ਨੂੰ ਹੁਣ ਕਲਰ ਦਿਖਾ ਰਹੇ, ਮਸਟਰਡ ਕਲਰ ਵੀ ਬਹੁਤ ਪਿਆਰਾ ਕਲਰ ਆ। ਸਾਰੇ ਕਲਰ ਹੀ ਬਹੁਤ ਪਿਆਰੇ ਨੇ। ਸਾਢੇ ਤੇਰਾਂ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜਿਹੜੀਆਂ ਸਾਡੀਆਂ ਭੈਣਾਂ ਪੇਮੈਂਟ ਆਨਲਾਈਨ ਕਰਨਗੀਆਂ, ਉਹਨਾਂ ਨੂੰ ਗਿਫਟ ਦੇਵਾਂਗੇ। ਕਲਰ ਸਾਰੇ ਬਹੁਤ ਸੋਹਣੇ ਨੇ, ਮੈਚਿੰਗ ਸੂਟ ਨੇ ਜੀ ਆਪਣੇ ਕੋਲੇ। ਇਹ ਹੈਗਾ ਤਾਂਬਾ ਰੈਸਟ ਕਲਰ ਜੋ ਤੁਹਾਨੂੰ ਹੁਣ ਦਿਖਾ ਰਹੇ ਆ। ਪਿੰਕ ਕਲਰ ਆ ਗਿਆ ਜੀ, ਮਜੈਂਟਾ ਕਲਰ। ਇਹ ਸਾਰੇ ਕਲਰ ਨੇ, ਬਹੁਤ ਸੋਹਣੇ ਕਲਰ ਆ, ਡਿਜ਼ਾਈਨ ਵੀ ਬਹੁਤ ਸੋਹਣੇ, ਸਾਰੇ ਫੈਂਸੀ ਸੂਟ ਆ। ਰੱਖੜੀ ਤੇ ਆਪਣੀ ਇਹ ਲਾਸਟ ਵੀਡੀਓ, ਤੁਸੀਂ ਇਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਕਲਰ ਪਸੰਦ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ ਜੀ। ਸੂਟ ਤੁਸੀਂ ਸਿਲੈਕਟ ਕਰਕੇ WhatsApp number ਦੋ ਨੇ, ਤੁਸੀਂ ਕਿਸੇ ਦੇ ਵੀ ਸਿੰਗਲ ਸੂਟ ਵੀ ਮੰਗਵਾ ਸਕਦੇ ਹੋਗੇ। ਧੰਨਵਾਦ ਜੀ।